ਸੋਣੇ ਮੇਰੀ ਕਿਲਕਾਰੀ ਮਾਈ ਭੱਜੀ ਭੱਜੀ ਆਈ ਸੋਣਿਆ ਮੜੀ ਦੇ ਬੋਲ ਮੈਂ ਕਦੇ ਨਾ ਰੋ ਮੈਂ ਅਗਲੇ ਜਨਮ ਵੀ ਮਾਂ ਤੇਰਾ ਹੀ ਪੁੱਤ ਹੋਵਾਂ ਮੈਂ ਤਰ ਕਰ ਰਿਹਾ ਭਰਾ ਨਾਲ ਦੀ ਨਾਲ ਆਪਣਾ ਸ਼ੌਕ ਪੂਰਾ ਕਰ ਰਿਹਾ ਚੰਗੇ ਵਧੀਆ ਦੇ ਲੋਕ ਗੀਤ ਗਾ ਕੇ ਤੇ ਲੈ ਕੇ ਨਾ ਨਾ ਡਿਊਟੀ ਵੀ ਕਰਦੇ ਆ ਭਰਾ ਉਹ ਬੰਦਾ ਮਾਰਿਆ ਬੰਦੇ ਦਾ ਨਹੀਂ ਉਹ ਮਰਦਾ ਜੇ ਮਾਰੀ ਕੀ ਤੇ ਰੱਬ ਨਾ ਕਰੇ ਮੇਰੇ ਗੀਤ ਬਲਵੀਰ ਮਾਨ ਬਾਈ ਸਰਦੂਰ ਸਿਕੰਦਰ ਜੀ ਨੇ ਚੜ੍ਹਦਾ ਸੂਰ ફિલ્મ ਚ ਵੀ ਗਾਇਆ ਦੀ ਲੋ ਜੀ ਮੈਂ ਰਵੀ ਮੰਡੀਆਂ ਵਾਲਾ ਪੰਜਾਬੀ ਲੋਕ ਗਾਇਕ ਮੇਰੇ ਸੌਂਗ ਪਹਿਲਾਂ ਬਹੁਤ ਕਾਫੀ ਆਏ ਮੈਂ ਇੱਕ ਨਵਾਂ ਗੀਤ ਬਿਲਕੁਲ ਮਾਂ ਤੇ ਤੇਰਾ ਹੀ ਪੁੱਤ ਹੋਵਾਂ ਰੂ ਰੂ ਕਰਨ ਜਾ ਰਿਆਂ ਵੱਧ ਤੋਂ ਵੱਧ ਕਮੈਂਟ ਕਰਨਾ ਸ਼ੇਅਰ ਕਰਨਾ ਕਿਵੇਂ ਲੱਗਿਆ ਜ਼ਰੂਰ ਦੱਸਣਾ ਲਓ ਜੀ ਸ਼ੁਰੂਆਤ ਕਰ ਰਹੇ ਆ ਸੁਣ ਮੇਰੀ ਕਲਕਾਰੀ ਮਾਈ ਭੱਜੀ ਭੱਜੀ ਆਈ ਸੁਣ ਮੇਰੀ ਕਲਕਾਰੀ ਮਾਈ ਭੱਜੀ ਭੱਜੀ ਆਈ ਸੁਣ ਅਮੜੀ ਦੇ ਬੋਲ ਮੈਂ ਕਦੇ ਨਾ ਰੋ ਮਾਂ ਮੈਂ ਅਗਲੇ ਜਨਮ ਵੀ ਮਾਂ ਤੇਰਾ ਹੀ ਪੁੱਤ ਹੋਵਾਂ ਮੈਂ ਅਗਲੇ ਜਨਮ ਵੀ ਮਾਂ ਤੇਰਾ ਹੀ ਪੁੱਤ ਹੋਵਾਂ ਉਹ ਗਿੱਲੀ ਥਾਂ ਤੋਂ ਚੁੱਕ ਕੇ ਸੁੱਕੀ ਥਾਂ ਤੇ ਪਾਉਂਦੀ ਰਹੀ ਗਿੱਲੀ ਥਾਂ ਤੋਂ ਚੁੱਕ ਕੇ ਸੁੱਕੀ ਥਾਂ ਤੇ ਪਾਉਂਦੀ ਰਹੀ ਆਪ ਰੁੱਕੀ ਸੁੱਕੀ ਖਾ ਕੇ ਮੈਨੂੰ ਦੁੱਧ ਪਲਾਉਂਦੀ ਰਹੀ ਆਪ ਰੁੱਕੀ ਸੁੱਕੀ ਖਾ ਕੇ ਮੈਨੂੰ ਦੁੱਧ ਪਲਾਉਂਦੀ ਰਹੀ ਮਾਂ ਦੀ ਗੋਦ ਜਹਾਨਿਗ ਕਿਤੇ ਹੋਰ ਨਹੀਂ ਹੋਣਾ ਮੈਂ ਅਗਲੇ ਜਨਮ ਵੀ ਮਾਂ ਤੇਰਾ ਹੀ ਪੁੱਤ ਹੋਵਾਂ ਮੈਂ ਅਗਲੇ ਜਨਮ ਵੀ ਮਾਂ ਤੇਰਾ ਹੀ ਪੁੱਤ ਹੋਵਾਂ ਵਾਹ ਜੀ ਵਾਹ ਕਮਾਲ ਦੀ ਗੱਲ ਆ ਤੇ ਦੱਸ ਦिए ਆਪਣੇ ਦੋਸਤ ਮਿੱਤਰਾਂ ਨੂੰ ਕਿ ਵੀਰ ਬਹੁਤ ਵਧੀਆ ਲਿਖਾਰੀ ਵੀ ਆ ਤੇ ਗਾਉਣ ਦਾ ਵੀ ਆ ਵੱਡੀ ਗੱਲ ਜਿੱਥੋਂ ਪੰਜਾਬੀ ਗਾਇਕਾਂ ਆ ਲੋਕਾਂ ਆ ਅੱਖਾਂ ਦੀ ਸ਼ੁਰੂਆਤ ਹੁੰਦੀ ਆ ਦੂਰਦਰਸ਼ਨ ਜਲੰਧਰ ਤੋਂ ਉੱਥੇ ਵੀ ਕਈ ਵਾਰ ਵੀਰ ਜਿਹੜਾ ਹੈਗਾ ਉਹ ਗਾ ਚੁੱਕਿਆ ਇੰਨਾ ਹੀ ਨਹੀਂ ਬਲਕਿ ਮਿਹਨਤ ਕਰਦੇ ਆ ਭਰਾ ਨਾਲ ਦੀ ਨਾਲ ਆਪਣਾ ਸ਼ੌਕ ਪੂਰਾ ਕਰ ਰਿਹਾ ਚੰਗੇ ਵਧੀਆ ਜਿਹੜੇ ਲੋਕ ਗੀਤ ਗਾ ਕੇ ਤੇ ਲਿਖ ਕੇ ਨਾਲ ਦੀ ਨਾਲ ਡਿਊਟੀ ਵੀ ਕਰਦੇ ਆ ਭਰਾ ਸਿਕਿਉਰਿਟੀ ਗਾਰਡ ਦੀ ਤੇ ਬਹੁਤ ਮਿਹਨਤ ਕਰਦਾ ਭਰਾ ਤੇ ਹੋਰ ਕੀ ਭਰਾ ਸੁਣਾ ਰਹੇ ਹਾਂ ਫਿਰ ਉਹ ਦੱਸੋ ਓਦੀ ਰਜਾ ਬਿਨਾ ਪੱਤਾ ਵੀ ਨਹੀਂ ਝੁੱਲਦਾ ਓਦੀ ਰਜਾ ਬਿਨਾ ਪੱਤਾ ਵੀ ਨਹੀਂ ਝੁੱਲਦਾ ਉਹ ਤਾਂ ਰਗ ਰਗ ਜਾਣੇ ਸਾਰੀ ਕੁਲ ਦਾ ਉਹ ਦੀ ਰਜਾ ਬਿਨਾ ਪੱਤਾ ਵੀ ਨਹੀਂ ਝੁੱਲਦਾ ਉਹ ਤਾਂ ਰਗ ਰਗ ਜਾਣੇ ਸਾਰੀ ਕੁਲ ਦਾ ਕੀਤੇ ਚੰਗੇ ਮਾਰੇ ਕਰਮਾਂ ਦੇ ਫੈਸਲੇ ਉਹਦੇ ਅਗੇ ਉਸ ਦੇ ਕਰੇ ਉਹ ਬੰਦਾ ਮਾਰਿਆ ਬੰਦੇ ਦਾ ਨਹੀਂ ਉਹ ਮਰਦਾ ਜੇ ਮਾਰੀ ਕੀਤੇ ਰੱਬ ਨਾ ਕਰੇ ਬੰਦਾ ਮਾਰਿਆ ਬੰਦੇ ਦਾ ਨਹੀਂ ਉਹ ਮਰਦਾ ਜੇ ਮਾਰੀ ਕੀਤੇ ਰੱਬ ਨਾ ਕਰੇ ਕੀ ਬਾਤ ਆ ਕੀ ਬਾਤ ਜਿਉਨ ਤੱਕ ਡਗ ਗਰੀਬ ਨੂੰ ਨਾ ਦੇਵੇ ਜੇ ਗੱਲ ਹੋਵੇ ਉਹਦੇ ਵਸਦੀ ਸਾਹੂਕਾਰਾਂ ਦੇ ਇਸ਼ਾਰਿਆਂ ਤੇ ਦੁਨੀਆ ਏ ਸਾਰੀ ਫਿਰ ਹਉ ਨੱਚਦੀ ਸਾਹੂਕਾਰਾਂ ਦੇ ਇਸ਼ਾਰਿਆਂ ਤੇ ਦੁਨੀਆ ਏ ਸਾਰੀ ਫਿਰ ਹਉ ਨੱਚਦੀ ਜੀਨੇ ਸਾਜਿਆ ਹੋਈ ਕੋਸਾਰ ਜਾਣਦਾ ਜੀਨੇ ਸਾਜਿਆ ਹੋਈ ਕੋਸਾਰ ਜਾਣਦਾ ਨਾ ਹੀ ਉਹ ਕਿਸੇ ਤੋਂ ਡਰੇ ਉਹ ਬੰਦਾ ਮਾਰਿਆ ਬੰਦੇ ਦਾ ਨਹੀਂ ਉਹ ਮਰਦਾ ਜੇ ਮਾਰੀ ਕੀ ਤੇ ਰੱਬ ਨਾ ਕਰੇ ਬੰਦਾ ਮਾਰਿਆ ਬੰਦੇ ਦਾ ਨਹੀਂ ਉਹ ਮਰਦਾ ਜੇ ਮਾਰੀ ਕੀ ਤੇ ਰੱਬ ਨਾ ਕਰੇ ਵਾਹ ਜੀ ਵਾਹ ਬਹੁਤ ਕਮਾਲ ਆ ਤੇ ਕਿਹੜਾ ਗਾਣਾ ਆ ਰਿਹਾ ਤੁਹਾਡਾ ਕਾਦ ਆ ਰਿਹਾ ਦੱਸ ਦੋ ਦਰਸ਼ਕਾਂ ਨੂੰ ਇਹ ਮੇਰਾ ਗੀਤ ਆ ਰਿਹਾ ਜੀ ਮਾਂ ਤੇਰਾ ਹੀ ਪੁੱਤ ਹੋਵਾਂ ਜਿਹੜਾ ਪਹਿਲਾਂ ਗਾਇਆ ਸੀ ਹਾਂਜੀ ਇਹ ਜੀ ਐਤਵਾਰ ਨੂੰ ਕੰਗੜਾ ਪ੍ਰੋਗਰਾਮ ਦੇ ਵਿੱਚ 6 ਵਜੇ ਰਿਲੀਜ਼ ਹੋ ਰਿਹਾ ਜੀ ਦੂਰਦਰਸ਼ਨ ਜਲੰਧਰ ਦੂਰਦਰਸ਼ਨ ਜਲੰਧਰ ਹਾਂਜੀ ਡੀਡੀ ਪੰਜਾਬੀ ਤੋਂ ਵਾਹ ਜੀ ਵਾਹ ਜੀ ਵਾਹ ਡਿਊਡ ਗਾਣੇ ਵੀ ਗਾਏ ਆ ਹਾਂਜੀ ਡਿਊਡ ਵੀ ਨੇ ਸਰ ਕਿੰਨੇ ਸਮਾਂ ਤੋਂ ਤੁਸੀਂ ਕਰ ਰਹੇ ਹੋ ਇਹ ਕੰਮ ਗਾਉਣ ਦਾ ਮੈਂ ਸਰ ਬਚਪਨ ਤੋਂ ਹੀ ਸਕੂਲ ਦੇ ਸਮੇਂ ਤੋਂ ਹੀ ਗਾ ਰਿਹਾ ਜੀ ਲਿਖਣ ਦਾ ਵੀ 99 92 ਚ ਪਹਿਲੀ ਟੇਪ ਰਿਕਾਰਡ ਹੋਈ ਸੀ ਐਚ ਐਮ ਬੀ ਦੇ ਵਿੱਚ ਜੀ ਆਵਾਜ਼ ਵੀ ਵਾਹ ਹਾਂਜੀ ਉਹ ਸਮੇਂ ਦੇ ਮਸ਼ਹੂਰ ਕੰਪਨੀ ਹਾਂਜੀ ਹਾਂਜੀ ਤੇ ਗਾਣੇ ਵੀ ਲਿਖਦੇ ਹੋ ਹਾਂਜੀ ਹਾਂਜੀ ਮੇਰੇ ਗੀਤ ਬਲਬੀਰ ਮਾਨ ਬਾਈ ਸਰਦੂਲ ਸਕੰਦਰ ਜੀ ਨੇ ਚੜਦਾ ਸੂਰਜ ਫਿਲਮ ਚ ਵੀ ਗਾਇਆ ਸੀ ਸਰਦੂਲ ਸਕੰਦਰ ਜੀ ਨੇ ਹਾਂਜੀ ਹਾਂਜੀ ਜਿਆਦਾ ਕਿਹੜਾ ਗਾਣਾ ਉਹ ਉਹ ਸੀ ਫਿਲਮ ਦੇ ਵਿੱਚ ਗਾਇਆ ਸੀਗਾ ਇੱਕ ਸੌਂਗ ਦਾ ਨਾਮ ਸੀਗਾ ਕਹਿੰਦੀ ਹਮ ਆਪਣੇ ਰੀਆਂ ਤੇ ਚੋਗਾ ਪਾ ਅੜੀਏ ਤੋਂ ਉੱਡਦੇ ਭੌਰ ਨੂੰ ਰੱਖ ਦਿਲ ਦੇ ਆਲਣੇ ਵਿੱਚ ਆਪਣੇ ਇੱਕ ਲਹਿਰੀ ਮੋਰ ਨੂੰ ਵਾਹ ਜੀ ਵਾਹ